ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਝੋਟੀ ਸੂਈ ਵੀ, ਬੱਚਾ ਜਿਹਦੇ ਪਿੱਛੇ ਕੱਟੀ, ਫੀਮੇਲ ਕਾਫ ਟੌਪ ਕਲਾਸ ਦੀ, ਇਹ ਸੂਈ ਸਵਾਈ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਮੇਰਾ ਨਾਮ ਹੈ ਕਮਲਜੀਤ ਸਿੰਘ, ਪਿੰਡ ਆ ਧੌਲਾ ਤੇ ਫੋਨ ਨੰਬਰ ਆਪਣਾ ਸੱਤ ਜ਼ੀਰੋ ਜ਼ੀਰੋ ਨੱਬੇ ਚੁਰਾਸੀ ਨੌ ਬਿਆਸੀ।
ਜੀ ਸੱਤ ਜ਼ੀਰੋ ਜ਼ੀਰੋ ਨੱਬੇ
ਚੁਰਾਸੀ ਨੌ ਬਿਆਸੀ।
ਚੁਰਾਸੀ ਨੌ ਸੌ ਬਿਆਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ। ਹਾਂਜੀ।
ਤੇ ਜਿਹੜੀ ਆਪਾਂ ਤੇਰੀ ਝੋਟੀ ਦੇਖੀ ਜਾਂਦੇ ਆ, ਘਰ ਦੀ ਹੈ ਜਾਂ ਲੈ ਕੇ ਆਂਦੀ ਹੈ?
ਵੀਰੇ ਘਰ ਦੀ ਪਾਲੀ ਹੋਈ ਝੋਟੀ ਆ, ਆਪਦੀ ਘਰ ਦੀ ਨਸਲ ਹੈ।
ਠੀਕ ਹੈ, ਬਸ ਆ ਪੰਜ ਸੱਤ ਨਾਗ ਆਪਣੇ ਘਰੇ ਹੋਰ ਰੱਖੇ ਹੋਏ ਹਨਾ, ਤੇ ਮਤਲਬ ਜ਼ਿਆਦੇ ਹੋਣ ਕਰਕੇ।
ਹਾਂਜੀ। ਵੀਰੇ ਜਗ੍ਹਾ ਹੀ ਤੰਗੀ ਆ, ਸਾਨੂੰ ਆਏ ਸਾਲ ਇੱਕ ਵੇਚਣਾ ਪੈਂਦੀ ਹੈ।
ਠੀਕ ਹੈ। ਤੇ ਸੂਆ ਕਿਹੜਾ ਸੂਈ ਹੈ ਇਸ ਬਾਰੇ?
ਇਹ ਵੀਰੇ ਤੀਜੇ ਸੂਏ ਸੂਈ ਹੈ, ਪਿਛਲੇ ਸੂਏ ਨੇ ਦਿੱਤਾ ਸੀਗਾ ਪੰਦਰਾਂ ਲੀਟਰ ਦੁੱਧ, ਐਤਕੀ ਸਤਾਰਾਂ ਦੇ ਨੇੜੇ ਜਾਊਗੀ ਜਾਊ।
ਤੇ ਬੱਚੇ ਵਧੀਆ ਹੀ ਪਾਏ ਪਿਛਲੀ ਵਾਰ ਦੇ ਨੇ? ਕੋਈ ਹੈਗਾ ਬੱਚਾ ਖੜਾ ਇਹਦਾ?
ਹਾਂਜੀ, ਪੂਰੇ ਵਧੀਆ। ਬੱਚੇ ਇਹਨਾਂ ਦੇ ਇੱਥੇ ਖੜੇ ਆ, ਕੱਟੀ ਦਿਖਾ
ਸੋ ਇਹਦੇ ਵਿੱਚੋਂ ਇਹਦਾ ਇੱਕ ਬੱਚਾ ਖੜਾ। ਕਿਹੜੀ ਕੱਟੀ ਪਾਈ ਪਿਛਲੀ ਵਾਰ ਇਹਨੇ?
ਉਹ ਵੀ ਆ।
ਅੱਛਾ, ਪਿਛਲੇ ਸੂਏ ਦੀ ਆਹ ਕੱਟੀ ਆ, ਤੇ ਕੱਟੀ ਵੀ ਫਿਰ ਪੂਰੇ ਕੱਦ ਕਾਠ ਵਾਲੀ ਆ ਹਨਾ, ਸਾਲ ਦੀ ਕੱਟੀ ਹੋ ਗਈ।
ਹਾਂਜੀ ਹਾਂਜੀ
ਤੇ ਐਤਕੀ ਇਹਨੇ ਫੇਰ ਦੇਤੀ ਕੱਟੀ।
ਹਾਂਜੀ।
ਐਤਕੀ ਟੀਕਾ ਤਾਂ ਨਹੀਂ ਯਾਦ ਰੱਖਿਆ ਆਪਾਂ ਕਿਹੜਾ ਭਰਾਇਆ?
ਵੀਰੇ ਉਹ ਤਾਂ ਮੈਂ ਗਿਆ ਭੁੱਲ, ਤੇ ਉਹ ਦੁੱਧ ਦੀ ਆਪਣੀ ਗਾਰੰਟੀ ਆ, ਸਤਾਰਾਂ ਲੀਟਰ ਤਾਂ ਜਾਊਗੀ।
ਠੀਕ ਹੈ।
ਆਪਾਂ ਇਧਰੋਂ ਦੇਖ ਲਓ ਚੱਡਾ ਚੁੱਡਾ ਚੈੱਕ ਕਰ, ਚਾਰੇ ਥਣ ਜਮਾ ਇੱਕੋ ਜਿਹਾ, ਸਵਾਈ ਦੀ ਜਮਾ ਪੋਲੀ ਹੈ, ਇੱਕੋ ਜਿਹਾ, ਕੋਈ ਇੱਕ ਰੁਪਈਆ ਦਾ ਨੁਕਸ ਨਹੀਂ, ਆਪਾਂ ਜ਼ਿੰਮੇਵਾਰ ਆ।
ਤੇ ਸੂਈ ਧਾਰਾ ਧੁਰਾ ਚੋਣ ਚ ਤੇ ਰਵਾ ਆਪਣਾ ਘਰ ਦੇ ਤੁਰਿਆ ਹੁੰਦਾ ਇਹ,
ਹਾਂਜੀ, ਘਰ ਦਾ ਪਹਿਲਾਂ ਵੀ ਆਪਾਂ ਮੁੱਲ ਕਦੇ ਨਹੀਂ ਲੈਤੇ।
ਮੜਿਆ ਨਾਲ ਖੜੀ ਇਹਦੇ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀ ਦਾ ਬਹੁਤ ਜ਼ਿਆਦੇ ਆ।
ਕੱਦ ਕੱਦ ਦੇਖ ਲਓ ਵੀਰੇ ਜਮਾਂ।
ਬੱਚਾ ਇਹਨੇ ਪਾਤੀ ਕੱਟੀ ਫੀਮੇਲ ਕਾਫ ਪੂਰੀ ਟੌਪ ਕਲਾਸ ਦੀ।
ਹਾਂਜੀ,
ਥੋੜੇ ਜਿਹੇ ਥੱਲੋਂ ਪੈਰ ਵਾਈਟ ਆਈ ਗਏ, ਸੀਮਨ ਨਹੀਂ ਕਨਫਰਮ ਕਰਿਆ ਕਿਹੜਾ। ਤੇ ਅੰਦਾਜ਼ਾ ਲਾ ਕੇ ਚੱਲੇ ਤੁਹਾਡੇ ਹਿਸਾਬ ਨਾਲ ਵੀ ਸੋਲਾਂ ਸਤਾਰਾਂ ਲੀਟਰ ਵਾਲੀ ਹੈਗੀ ਹੈ।
ਸੋਲਾਂ ਸਤਾਰਾਂ ਲੀਟਰ ਦੁੱਧ ਆਰਾਮ ਨਾਲ ਦਊ ਵੀਰੇ।
ਤੇ ਇੱਕ ਇੱਕ ਮਹੀਨੇ ਪਹਿਲਾਂ ਦੁੱਧ ਹੱਡੀ ਸੀਗੀ ਇਹ,
ਇਹ ਵੀਰੇ ਤਿੰਨ ਕੁ ਪੌ ਢਾਈ ਕੁ ਮਹੀਨੇ ਪਹਿਲਾਂ ਹੀ ਹਟਦੀ ਆ, ਪਹਿਲਾਂ ਹੀ ਹਟ ਲੰਬਾ ਟਾਈਮ ਦੁੱਧ ਦਿੰਦੀ ਆ, ਕੋਈ ਦਿੱਕਤ ਨਹੀਂ, ਦੁੱਧ ਵੱਧਦੀ ਜਾਊ ਨਾਲ ਦੀ ਨਾਲ।
ਸੱਤਾਂ ਢਾਈ ਮਹੀਨੇ ਪਹਿਲਾਂ ਵੀ ਵਧੀਆ ਲੰਬਾ ਟਾਈਮ ਦੁੱਧ ਪਾ ਦਿੰਦੀ ਆ। ਤੇ ਜੇਰ ਜੂ ਰੋਕਿਆ
ਸਾਰਾ ਕੁਛ ਓਕੇ ਆ, ਡਨ ਹੈ।
ਕਿੰਨਾ ਕੁ ਬੋਲਾ ਚੋਦਾ ਸਵੇਰੇ ਆਪਾਂ?
ਬੋਲਾ ਵੀਰੇ ਸਵੇਰੇ ਦਾ ਚੋਤਾ ਪੰਜ ਲੀਟਰ ਦੇ ਨੇੜੇ ਤੇ
ਪੰਜ ਲੀਟਰ ਨੇੜੇ ਤੇੜੇ ਚੋਦਾ ਹੋਊ ਲਗਭਗ, ਸਮੇਤ ਬੱਚਾ ਬੁੱਚਾ ਲਾ ਕੇ। ਤੇ ਧਾਰਾ ਧੂਰਾ ਇੱਕ ਨੰਬਰ।
ਜਮਾ ਓਕੇ ਆ ਵੀਰੇ, ਕੋਈ ਤਸੱਲੀ ਮੁੱਲ ਕਦੇ ਲੈ
ਸੋ ਵੀਰੋ ਬੱਚਾ ਚਾਹੁੰਦਾ ਦੇਖੋ ਥੱਲੇ, ਆਪਾਂ ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ ਕਿਉਂਕਿ ਵੱਡੇ ਭਾਅ ਦੀ ਝੋਟੀ ਆ ਤੇ ਦੂਰੋਂ ਵੀ ਆ ਸਕਦਾ ਕੋਈ। ਧਾਰਾ ਮਾਰ ਕੇ ਦਿਖਾਉਂਦੇ, ਦੇਖੋ ਬੱਚਾ ਚਾਹੁੰਦਾ, ਕੋਈ ਔਲ ਵਗੈਰਾ ਨਹੀਂ ਕਰਦੀ ਹੋ ਰਹੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ ਜਮਾ। ਤੇ ਮਾਰ ਦਿਓ ਆਂਟੀ ਕੱਲੇ ਕੱਲੇ ਥਾਂ 'ਚ ਧਾਰਾ ਸਾਰੇ। ਤੇ ਚੋਣ ਵਗੈਰਾ ਦੀ ਆਂਟੀ ਨਰਮਾ ਪੂਰੀ ਜਮਾ।
ਭਰ ਕੇ ਮਾਰ ਦੇ ਬਸ। ਜਮਾ ਪੋਲੀ
ਤੇ ਮੂਹਰੇ ਥਾਂ 'ਚ ਮਾਰ ਦਿਓ ਧਾਰਾ। ਸੋ ਚੋਣ ਚਵਾ ਦੇਖੋ ਜਮਾ ਇੱਕ ਨੰਬਰ ਦਾ, ਪੂਰਾ ਮੋਟਾ ਚੋਣਾ ਜਮਾ ਸਾਫ ਸੁਥਰਾ। ਤੇ ਬਾਕੀ ਫਿੱਟ ਫਾਟ ਲੇਵਾ, ਫਿਟਿੰਗ ਵਾਲਾ ਕੋਈ ਟੁੱਟ ਮੱਲੇਵਾ ਨਹੀਂ।
ਪਤਲੇ ਪਿੰਡੇ ਦੀ ਆ ਜਮਾ।
ਠੀਕ ਆ, ਬਸ ਠੀਕ ਹੈ ਜੀ, ਛੱਡ ਦਿਓ ਮੜਾ, ਨਾੜਾ ਦਿਖਾ ਦੀ।
ਚੱਡੇ ਦਾ ਨਾੜਾ ਨੂੜਾ ਓਕੇ, ਚੱਡਾ ਬਹੁਤ
ਸੋ ਨਾੜਾ ਦੇਖੋ ਹਵਾਨੇ ਤੇ ਪੂਰੇ ਚੰਗੀਆਂ ਸਾਫ ਸੁਥਰੀਆਂ, ਨਾੜਾ ਨੂੜਾ ਪੂਰੇ ਫੁੱਲ ਓਕੇ ਜਮਾ, ਤੇ ਕੱਦ ਕਾਠ ਵੀ ਚੰਗਾ ਜਿੰਦ ਜਾਨ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖੋ ਸਾਫ ਸੁਥਰੀਆਂ। ਤੇ ਵੀਰੇ ਮੁੱਲ ਆਪਾਂ ਇਹਦਾ ਕੀ ਰੱਖਿਆ ਹੈਗਾ?
ਮਗਰ ਵੀ ਪੂਰੀ ਭਾਰੀਆਂ ਦਿਖਾ ਦੇ।
ਮੁੱਲ ਕੀ ਰੱਖਿਆ ਇਹਦਾ?
ਫੁੱਲ ਵੀਰੇ ਮੌਕੇ ਤੇ ਹੋ ਜੂ, ਆਪਾਂ ਤੁਸੀਂ ਵੀਡੀਓ ਪਾਈ ਆ, ਮਾਨ ਤਾਨ ਵੀ ਜਿਹੜੇ ਬਾਈ ਆਉਣਗੇ ਉਹਨਾਂ ਦਾ ਕਰਾਂਗੇ, ਫੋਨ ਤੇ ਕਰਾਂਗੇ।
ਠੀਕ ਹੈ, ਮੁੱਲ ਫੋਨ ਤੇ ਕਰਾਂਗੇ।
ਹਾਂ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਪਤਲੀ ਚਮੜੀ ਦੇ ਵਿੱਚ, ਚੰਗਾ ਦੁੱਧ ਦੇਣ ਵਾਲੀ। ਹਵਾਨੇ ਤੇ ਨਾੜਾ ਦੋਨੇ ਤਿੰਨੇ ਪਾਸੇ, ਮਗਰ ਵੀ ਤੇ ਮੂਹਰੇ ਵੀ, ਸਾਈਡਾਂ ਦੋਨਾਂ ਤੇ ਨਾੜਾ ਚੰਗੀਆਂ ਦਿਖਾਈ ਦੀ ਨੇ। ਪਿੱਠ ਪੁੜੇ ਦੀ ਬਣਤਰ ਦੇਖੋ, ਚੌੜੀ ਚੂੜੀ ਦੇਖੋ, ਬਿਲਕੁਲ ਮਗਰੋਂ ਸਾਹਣ ਵਰਗੀ ਪਈ ਆ। ਰਾਜੀ ਬਹੁਤ ਆ ਪਲੀ ਵੀ, ਬੱਚਾ ਇਹਨੇ ਦਿੱਤਾ ਕੱਟੀ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਧਾਰ ਆਪਾਂ ਮਾਰ ਕੇ ਦਿਖਾ ਦਿਆ, ਤਾਜੀ ਸੂਈ ਵੀ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।